ਸ਼ਹੀਦ ਹੋਏ ਪੁਲਿਸ ਜਵਾਨਾਂ ਨੂੰ ਕੀਤਾ ਯਾਦ। ਬਟਾਲਾ 'ਚ ਕਰਵਾਇਆ ਗਿਆ ਸ਼ਹੀਦੀ ਸਮਾਗਮ, ਪਰਿਵਾਰਕ ਮੈਂਬਰਾਂ ਨੂੰ ਕੀਤਾ ਸਨਮਾਨ। ਅੱਜ ਇੱਕੀ ਅਕਤੂਬਰ ਨੂੰ ਪੂਰੇ ਦੇਸ਼ ਦੇ ਅੰਦਰ ਉਹਨਾਂ ਪੁਲਿਸ ਸ਼ਹੀਦ ਹੋਏ ਜਵਾਨਾਂ ਨੂੰ ਯਾਦ ਕੀਤਾ ਗਿਆ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਕੁਰਬਾਨੀ ਕੀਤੀ ਹੈ। ਇਸੇ ਹੀ ਤਰ੍ਹਾਂ ਬਟਾਲਾ ਪੁਲਿਸ ਵੱਲੋਂ ਸ਼ਹੀਦ ਹੋਏ ਪੁਲਿਸ ਜਵਾਨਾਂ ਦੀ ਯਾਦ ਵਿੱਚ ਇੱਕ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਸੀ, ਜਿਸ ਵਿੱਚ SSP ਬਟਾਲਾ ਸੁਹੇਲ ਕਾਸਿਮ ਮੀਰ ਸਮੇਤ ਪੁਲਿਸ ਜ਼ਿਲ੍ਹਾ ਬਟਾਲਾ ਦੇ ਸਾਰੇ ਉੱਚ ਅਧਿਕਾਰੀ ਸ਼ਾਮਲ ਹੋਏ ਅਤੇ ਉਹ ਪਰਿਵਾਰ ਵੀ ਸ਼ਾਮਲ ਹੋਏ ਜਿਨ੍ਹਾਂ ਨੇ ਆਪਣਿਆਂ ਨੂੰ ਇਹਨਾਂ ਹਾਦਸਿਆਂ ਦੇ ਵਿੱਚ ਗਵਾਇਆ ਹੈ। ਇਸ ਮੌਕੇ SSP ਬਟਾਲਾ ਨੇ ਕਿਹਾ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦਾ ਦਰਦ ਬਿਆਨ ਨਹੀਂ ਕਰ ਸਕਦੇ। ਉਹਨਾਂ ਦੀਆਂ ਸ਼ਹੀਦੀਆਂ ਸਾਡੇ ਲਈ ਪ੍ਰੇਰਨਾ ਸਰੋਤ ਹਨ ਅਤੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ, ਜਿਨ੍ਹਾਂ ਨੇ ਆਪਣੀ ਡਿਊਟੀ ਦੌਰਾਨ ਆਪਣੀਆਂ ਜਾਨਾਂ ਗਵਾਈਆਂ ਹਨ। ਇਸ ਮੌਕੇ ਸ਼ਹੀਦ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਤੇ ਪਰਿਵਾਰਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ।
ਅੱਜ ਇਸ ਮੌਕੇ ਤੇ ਅ, ਪੁਲਿਸ ਸ਼ਹੀਦੀ ਦਿਵਸ ਜਿਹੜਾ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਜਿਹੜਾ ਅਸੀਂ ਇੱਥੇ ਇਕੱਤਰਿਤ ਹੋਏ ਹੈ, ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਅ, ਇਹ ਦਿਨ ਮਨਾ ਰਹੇ ਨੇ। ਇਹ ਉੱਨੀ ਸੌ ਉਨਾਹਠ ਦੇ ਵਿੱਚ ਅ, ਚੀਨ ਦੇ ਅ, ਬਰਖਲਾਫ ਜਿਹੜੀ ਲੜਾਈ ਚੱਲ ਰਹੀ ਸੀਗੀ, ਉਹਦੇ ਵਿੱਚ ਲਦਾਖ ਦੇ ਹੌਟ ਸਪਰਿੰਗ ਏਰੀਆ ਦੇ ਵਿੱਚ ਕਰੀਬਨ ਦਸ ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਅ, ਜਾਨ ਅ, ਨਿਛਾਵਰ ਕਰਤੀ, ਕੁਰਬਾਨੀ ਦਿੱਤੀ। ਤਾਂ ਉਸੀ ਚੀਜ਼ ਨੂੰ ਅਸੀਂ ਯਾਦ ਕਰਦੇ ਹੈ, ਗੌਰਵ ਮਹਿਸੂਸ ਕਰਦੇ ਹੈ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ, ਤਾਂ ਉਹ ਸਾਡਾ ਪ੍ਰੇਰਨਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਅ, ਕਦਮ ਦੇ ਉੱਤੇ ਸਾਡਾ ਮਾਰਗ ਅ, ਅ, ਦਰਸ਼ਕ ਅ, ਬਣੇ। ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ। ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ। ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ, ਕੋਈ ਦੁੱਖ ਤਕਲੀਫ ਹੁੰਦਾ ਹੈ, ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰਅੰਦਾਜ਼ ਅ, ਮਹਿਸੂਸ ਨਾ ਕਰ ਸਕੇ।
ਕਿਹੜੇ ਪਿੰਡ ਤੋਂ?
ਢਿਲਵਾਂ ਤੋਂ।
ਸਰ, ਕੌਣ ਸ਼ਹੀਦ ਹੋਏ ਤੁਹਾਡੇ ਪਰਿਵਾਰ 'ਚ?
ਥਾਣਾ- ਮੇਰੇ ਤਿੰਨ ਬ੍ਰਦਰ ਇੱਕੋ ਦਿਨ ਸ਼ਹੀਦ ਹੋਏ।
ਕਿਸ ਤਰ੍ਹਾਂ ਹੋਏ, ਕਿਸ ਕਾਰਨ?
ਇਹ ਪੁਲਿਸ ਮੁਕਾਬਲੇ 'ਚ ਬਾਬਾ ਬਕਾਲਾ ਸਾਹਿਬ ਨੇ ਮਾਰੇ ਗਏ।
ਹਾਂਜੀ ਕੀ ਨਾਮ ਸੀ ਉਹਨਾਂ ਦੇ?
ਆ ਸਰਦਾਰ ਅਨੋਖ ਸਿੰਘ, ਗੁਰਿੰਦਰ ਸਿੰਘ, ਪਰਮਿੰਦਰ ਸਿੰਘ।
ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ ਫਿਰ?
ਉਹਨਾਂ ਦੇ ਦੋ ਅਨਮੈਰਿਡ ਸੀਗੇ, ਇੱਕ ਦੀ ਸ਼ਾਦੀ ਹੋਈ ਸੀ, ਉਹਦੇ ਇੱਕ ਵਾਈਫ, ਦੋ ਬੱਚੇ।
ਸਰ, ਕਿੰਨੀ ਉਮਰ 'ਚ ਸ਼ਹੀਦ ਹੋਏ?
ਜਦੋਂ ਉਹ ਪੈਂਤੀ ਸਾਲ ਦੀ ਉਮਰ 'ਚ ਵੱਡੇ ਸ਼ਹੀਦ ਹੋਏ ਸੀ, ਨਿੱਕਿਆਂ ਦੀ ਉਮਰ ਕੋਈ ਸਤਾਈ ਅਠਾਈ ਸਾਲ ਸੀ।
ਸਰ, ਅੱਜ ਸਨਮਾਨਿਤ ਕੀਤਾ ਗਿਆ ਉਹਨਾਂ ਨੂੰ, ਸ਼ਹੀਦੀਆਂ ਨੂੰ ਕੀਤਾ ਗਿਆ, ਕਿੱਦਾਂ ਲੱਗਦਾ ਤੁਹਾਨੂੰ ਅੱਜ?
ਚਲੋ, ਸਮੇਂ ਦੇ ਮੁਤਾਬਕ ਬਹੁਤ ਵਧੀਆ, ਪਰ ਜੋ ਮਿਲਣਾ ਚਾਹੀਦਾ ਉਹ ਨਹੀਂ ਪੁਲਿਸ ਨੂੰ ਮਿਲਦਾ।
ਕੀ ਤੁਹਾਡੀ ਕੀ ਮੰਗ ਆ ਪਰਿਵਾਰ ਦੀ?
ਮੰਗ ਪਰਿਵਾਰਾਂ ਦੀ ਸੀਗੀ ਵੀ ਜਿੱਦਾਂ ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਕੋਈ ਤਰੱਕੀ ਦਿੱਤੀ ਜਾਵੇ, ਰੈਂਕ ਦਿੱਤਾ ਜਾਵੇ, ਪਰ ਇਹ ਮਹਿਕਮਾ ਜਿਹੜਾ ਉਹ ਲੈ ਲੈਂਦਾ ਵਾ, ਮੁੜ ਕੇ ਕੋਈ ਨਹੀਂ ਕਰਦਾ ਐਵੇਂ।
ਜੋਬ ਕਰਦੇ ਪਏ ਬੱਚੇ ਉਹਨਾਂ ਦੇ?
ਹਾਂ, ਉਹਨਾਂ ਦੇ ਬੱਚੇ ਜੋਬ ਕਰਦੇ, ਇੱਕ ਕਰਦਾ।
ਪੁਲਿਸ ਪੁਲਿਸ ਹੀ ਕਰਦੇ ਪਏ?
ਹਾਂ, ਪੁਲਿਸ 'ਚ ਕਰਦਾ ਇੱਕ ਵਾਰੀ ਇੱਕ ਨਾ।
ਰੈਂਕ ਨਹੀਂ ਵਧਿਆ?
ਸਿੰਘ।
ਕਿਹੜਾ ਪਿੰਡ ਹੈ?
ਚਾਹਲ ਕਲਾਂ।
ਕੌਣ ਸ਼ਹੀਦ ਹੋਏ ਸੀ ਤੁਹਾਡੇ?
ਸਾਡੇ ਦੋ ਭਰਾ, ਇੱਕ ਬੱਚਾ ਮੇਰਾ ਬਾਈ ਸਾਲ ਦਾ ਅਨਮੈਰਿਡ।
ਕਿਸ ਤਰ੍ਹਾਂ ਸ਼ਹੀਦ ਹੋਏ ਤੇ ਕਿੱਥੇ ਹੋਏ ਸੀ?
ਇਹ ਤਿੰਨ ਜਾਣੇ ਔਲਖ ਵੇਰੀ ਹੋਏ ਸੀ ਤੇ ਉਹਨੇ ਬੰਦੂਕਾਂ ਲੈ ਗਏ ਸੀ। ਇਹਨਾਂ ਤਿੰਨ ਦੋ ਤਿੰਨ ਜਣਿਆਂ ਨੂੰ ਮਾਰ ਗਏ ਸੀ। ਇੱਕ ਮੱਲੂ ਦੁਆਰੇ ਦਾ ਸੀ, ਇੱਕ ਕਾਂਗੜੇ ਦਾ, ਇੱਕ ਮੇਰਾ ਚਾਹਲ ਕਲਾਂ ਦਾ ਅਨਮੈਰਿਡ ਬੱਚਾ ਸੀ। ਭਰਾ ਜਿਹੜੇ ਸਨ ਅਠਾਸੀ ਛੇਵੇਂ ਮਹੀਨੇ ਛੱਬੀ ਤਰੀਕ ਦੇ ਉੱਤੇ ਸੋਮਵਾਰ ਰਾਤ ਨੂੰ ਮਾਰ ਦਿੱਤੇ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਸੀ ਹੈਗਾ ਫਿਰ? ਕਿੱਦਾਂ ਪਰਿਵਾਰ ਚੱਲਿਆ ਉਹਨਾਂ ਦਾ?
ਪਰਿਵਾਰ ਦੀ ਬਸ ਫਿਰ ਖੇਰੂ ਖੇਰੂ ਹੋ ਗਿਆ, ਕੋਈ ਅੰਮ੍ਰਿਤਸਰ ਬਹਿ ਗਿਆ, ਕੋਈ ਪਟਿਆਲੇ ਬਹਿ ਗਿਆ। ਅਸੀਂ ਵੀ ਪਿੰਡ ਧੱਕੇ ਖਾਂਦੇ ਫਿਰਦੇ ਹਾਂ। ਹਾਂਜੀ, ਸਾਡੀ ਬੁਰੀ ਹਾਲ ਆ ਮੌਕੇ।
ਕੋਈ ਮੰਗ ਪਰਿਵਾਰਾਂ ਦੀ?
ਮੰਗ ਪਰਿਵਾਰ ਦੀ ਸਰਕਾਰ ਨੇ ਸਾਨੂੰ ਕੀ ਦੇਣਾ, ਜਿਹੜਾ ਜਿਹੜਾ ਦਿੱਤਾ ਲੱਖ ਰੁਪਇਆ ਦਿੱਤਾ ਹੈ।
ਨੌਕਰੀ ਨਹੀਂ ਮਿਲੀ?
ਮੁੜ ਕੇ ਨੌਕਰੀ ਨੌਕਰੀ ਬੱਚੇ ਨੂੰ ਮਿਲੀ ਜੇ, ਪਰ ਬੱਚੇ ਆਪਣੇ ਥਾਂ ਨੇ। ਹਾਂਜੀ, ਅਸੀਂ ਆਪਣਾ ਝੰਡ ਗਾਉਂਦੇ, ਸਾਡੇ ਬਾਰੇ ਕੋਈ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਬਜ਼ੁ- ਬਜ਼ੁਰਗਾਂ ਵਾਸਤੇ ਸੋਚਣਾ ਚਾਹੀਦਾ। ਅਸੀਂ ਦੋਵੇਂ ਜੀ ਇਕੱਠੇ ਰਹਿ ਰਹੇ ਹਾਂ। ਹਾਂਜੀ, ਬਾਕੀ ਇੱਕ ਭੈਣ ਨੂੰ ਗੋਲੀ ਵੱਜ ਗਈ ਸੀ, ਇੱਕ ਬਾਪ ਨੂੰ ਵੱਜ ਗਈ, ਬਾਪ ਵੀ ਹੌਕੇ ਨਾਲ ਮਰ ਗਿਆ, ਮਾਤਾ ਵੀ ਹੌਕੇ ਨਾਲ ਮਰ ਗਈ ਤੇ ਸਾਡਾ ਬਹੁਤ ਬੁਰਾ ਹਾਲ ਜਿਹੜੀ ਗੱਲ।
ਨਾਮ ਹਰਮੀਤ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਡੇਰਾ ਬਾਬਾ ਨਾਨਕ ਤੋਂ, ਪਿੰਡ ਠੇਠਰਕਿਆਂ ਤੋਂ।
ਭੈਣ ਜੀ, ਕੌਣ ਸ਼ਹੀਦ ਹੋਏ?
ਸਾਡੇ ਫਾਦਰ ਸਾਹਿਬ ਜੀ ਸ਼ਹੀਦ ਸ਼ਹੀਦ ਹੋਏ ਸੀ ਉਹ ਉੱਨੀ ਸੌ ਛਿਆਸੀ 'ਚ।
ਕਦੋਂ, ਕਿੱਦਾਂ? ਕਿੱਦਾਂ?
ਉਹਨਾਂ ਦੀ ਡਿਊਟੀ ਜਾਂਦੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਨੇ ਗੋਲੀ ਮਾਰ ਦਿੱਤੀ ਅੱਤਵਾਦੀਆਂ ਨੇ।
ਤੁਹਾਡੀ ਉਮਰ ਬਹੁਤ ਛੋਟੀ ਹੋਣੀ ਉਦੋਂ ਤੇ ਫਿਰ ਕਿੱਦਾਂ
ਹਾਂਜੀ ਹਾਂਜੀ ਛੋਟੇ ਛੋਟੇ ਸੀ ਜੀ ਆਪਾਂ ਤਾਂ ਬਹੁਤ ਜ਼ਿਆਦਾ।
ਫਿਰ ਕਿੱਦਾਂ ਗੁਜ਼ਾਰਾ ਕੀਤਾ?
ਐਵੇਂ ਹੀ ਹੈ ਜਿਵੇਂ ਚੱਲਦਾ ਸੀ ਜੀ। ਹਾਂਜੀ, ਕੋਈ ਸਹੂਲਤ ਨਹੀਂ ਅਜੇ ਤੱਕ ਮਿਲਦੀ ਸੀ ਅਤੇ ਮੰਮੀ ਸਾਡੇ ਕਰਦੇ ਸੀ ਇੱਦਾਂ ਹੀ। ਹਾਂਜੀ।
ਤੇ ਕਮਾਉਣ ਵਾਲੇ ਫਾਦਰ ਸੀ ਤੁਹਾਡੇ?
ਹਾਂਜੀ ਹਾਂਜੀ ਅਸੀਂ ਅੱਠ ਭੈਣ ਭਰਾ ਸਾਂ, ਸਾਡੇ ਫਾਦਰ ਸਾਹਿਬ ਵੀ ਕਮਾਉਣ ਵਾਲੇ ਸੀ। ਹਾਂਜੀ।
ਤੇ ਫਿਰ ਕਿੱਦਾਂ ਗੁਜ਼ਾਰਾ ਕਰਦੇ ਰਹੇ?
ਗੁਜ਼ਾਰਾ ਮੰਮੀ ਸਾਡੇ ਕਰਦੇ ਸੀ, ਅਸੀਂ ਛੋਟੇ ਛੋਟੇ ਪੜ੍ਹਦੇ ਸੀ ਉਦੋਂ ਅਸੀਂ।
ਹਾਂਜੀ।
ਹਾਂਜੀ, ਬਹੁਤ ਮੁਸ਼ਕਲ ਸੀ। ਹਾਂਜੀ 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 ਕਰਦੇ ਸੀ ਉਹ, ਉਹਨਾਂ ਦੀ ਚਲੋ ਇਮਾਨਦਾਰੀ ਕਰਦੇ ਸੀ ਵਧੀਆ।
ਇਸ ਤਰ੍ਹਾਂ ਪੁਲਿਸ ਸਨਮਾਨਿਤ ਕਰਦੀ, ਕਿੱਦਾਂ ਲੱਗਦਾ ਹੈ?
ਹਾਂਜੀ, ਬਹੁਤ ਅੱਛਾ ਲੱਗਦਾ ਸੀ ਵੈਸੇ ਉੱਦਾਂ ਦੇ ਮੰਦ ਪਰਿਵਾਰ ਸਾਨੂੰ ਬੱਚੇ ਹੀ ਛੋਟੇ ਛੋਟੇ, ਉਹਨਾਂ ਨੇ ਨੌਕਰੀ ਦਿੱਤੀ ਹੋਏ।
ਕੋਈ ਮੰਗ ਪਰਿਵਾਰ ਦੀ ਤੁਹਾਡੀ?
ਸਾਡੇ ਵੱਡੇ ਬ੍ਰਦਰ ਸਾਹਿਬ ਨੂੰ ਦਿੱਤੀ, ਛੋਟੇ ਨੂੰ ਵੀ ਦਿੱਤੀ ਅਤੇ ਦੂਜੇ ਸਾਡੇ ਭਰਾ ਇਸ ਤਰ੍ਹਾਂ ਹੀ ਵੇਖਾਂ ਉਹਨਾਂ ਦੀ ਪੈਨਸ਼ਨ ਲੱਗੀ ਸੀ ਬਾਅਦ 'ਚ ਮੰਮੀ ਹੋਣਾ ਦੀ। ਹੁਣ ਸਾਡੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਸਾਡੀ ਸੁਣਵਾਈ ਨਹੀਂ ਅਜੇ ਤੱਕ ਹੁੰਦੀ।
ਕੀ ਮੰਗ ਆ?
ਸਾਨੂੰ ਮੰਗ ਇਹ ਵੀ ਸਾਡੀ ਜਿਹੜੀ ਪੈਨਸ਼ਨ ਹੈ ਦੁਬਾਰਾ ਸਾਡੀ ਲੱਗਣੀ ਚਾਹੀਦੀ ਆ। ਹਾਂਜੀ, ਸਾਡੀ ਸੁਣਵਾਈ ਨਹੀਂ ਹੋਈ ਅਜੇ ਤੱਕ।